ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਦੋਸਤਾਂ ਨੂੰ। ਕੀ ਹਾਲ ਚਾਲ ਹੈ? ਠੀਕ ਠਾਕ ਆ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸ਼ਕੂਰ, ਜ਼ਿਲ੍ਹਾ ਇਸ ਪਿੰਡ ਨੂੰ ਫਿਰੋਜ਼ਪੁਰ ਹੈ ਤੇ ਨੇੜੇ ਸ਼ਹਿਰ ਹੈ ਜਿਹੜਾ ਦੋਸਤੋ ਮੁੱਦਕੀ ਰਹਿ ਜਾਂਦਾ ਤੇ ਭਾਂਗਰ ਤੇ ਸਜਾਦੀ ਇਸ ਪਿੰਡ ਦੇ ਨਾਲ ਦੇ ਪਿੰਡ ਹੈ। ਜਿਹੜੇ ਘਰ ਚੋਂ ਦੋਸਤੋ ਅੱਜ ਵੀਡੀਓ ਬਣਾ ਰਹੇ ਆ, ਬਾਈ ਹੁਣੀ ਕੱਟੀਆਂ ਲੈ ਲੈਂਦੇ ਆ ਛੋਟੀਆਂ ਤੇ ਜਦੋਂ ਦੋਸਤੋ ਗੱਭਣ ਹੋਣ ਦੇ ਵੱਤਰ ਚ ਆਉਂਦੀਆਂ ਝੋਟੀਆਂ ਜਾਂ ਗੱਭਣਾ ਕਰਾ ਕੇ ਜਾਂ ਤਿਆਰ ਕਰਕੇ ਦੋਸਤੋ ਸੇਲ ਕਰ ਦਿੰਦੇ ਆ। ਅੱਗੇ ਵੀ ਦੋਸਤੋ ਤਿੰਨ ਚਾਰ ਵੀਡੀਓ ਬਣਾਈਆਂ ਇਸ ਘਰ ਦੇ ਵਿੱਚੋਂ ਤੇ ਅੱਜ ਤੁਹਾਨੂੰ ਦੋਸਤੋ ਇੱਕ ਝੋਟੀ ਦਿਖਾਉਣੀ ਆ, ਬਹੁਤ ਸੋਹਣੇ ਢਾਂਚੇ ਦੀ ਦੋਸਤੋ, ਚੰਗੇ ਰਿਕਾਰਡ ਵਾਲੀ ਆ ਇਹ, ਠੀਕ ਹੈ। ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ ਹੈ ਉਹ ਆਜੋ ਬਾਈ ਨਾਲ ਹੀ ਕਰੀਏ ਸਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਨਾਮ ਦੱਸਿਓ ਆਪਣਾ।
ਜਸਵਿੰਦਰ ਸਿੰਘ ਹੈ ਜੀ।
ਤੇ ਪਿੰਡ ਆਪਣਾ ਸ਼ਕੂਰ ਹੈ?
ਸ਼ਕੂਰ ਹੈ।
ਠੀਕ ਹੈ। ਤੇ ਪਸ਼ੂ ਫਿਰ ਆਪਣੇ ਕੋਲੇ ਛੋਟੀਆਂ ਕੱਟੀਆਂ ਝੋਟੀਆਂ ਆਉਂਦੀਆਂ ਹਨਾ?
ਹਾਂਜੀ ਹਾਂਜੀ।
ਮਤਲਬ ਕਿ ਤਿਆਰ ਕਰ ਕੇ ਵੇਚਦੇ ਹੁੰਦੇ ਹਨ।
ਹਾਂ, ਛੋਟੀਆਂ ਲੈ ਕੇ ਜਾਣੀ ਕਿ ਬੰਦ ਦੇ ਬੱਤਰ ਆਉਂਦੀਆਂ, ਉਦੋਂ ਲਿਆ ਕੇ ਵੇਚਦੀ।
ਠੀਕ ਹੈ। ਤੇ ਅੱਜ ਇਹ ਜਿਹੜੀ ਝੋਟੀ ਇਹ ਵੀ ਆਪਾਂ ਖਰੀਦੀ ਹੋਈ ਸੀ ਛੋਟੀ?
ਹਾਂ, ਨਿੱਕੀ ਛੋਟੀ ਜਿਹੀ ਲਈ ਸੀ ਇਹ।
ਠੀਕ ਹੈ। ਪਹਿਲਾਂ ਜਿਹੜੀ ਵੀਡੀਓ ਬਣਾਈ ਸੀ ਉਸ ਵੀਡੀਓ ਦੇ ਵਿੱਚ ਵੀ ਦਿਖਾਈ ਸੀ ਹਨਾ ਇਹ?
ਹਾਂ, ਉਹਦੇ ਵਿੱਚ ਵੀ ਹੈ ਜੀ।
ਠੀਕ ਹੈ। ਤੇ ਕੀ ਉਮਰ ਦੀ ਹੋਊਗੀ, ਕੀ ਡਿਟੇਲ ਹੈ ਜੀ?
ਇਹ ਬਾਈ 17 ਮਹੀਨਿਆਂ ਦੀ ਹੈ।
17 ਮਹੀਨਿਆਂ ਦੀ?
ਹਾਂਜੀ।
ਠੀਕ ਹੈ।
ਹਾਂ।
ਤੇ ਪਤਾ ਕਿਹੜੇ ਸੀਮਨ ਦੀ ਜਾਂ ਮਾਂ ਵਗੈਰਾ ਕੁਝ ਪਤਾ ਹੋਵੇ?
ਮਾਂ ਬਾਈ ਉਹ ਰਾਜੇ ਬਾਈ ਕੋਲੇ ਆ, ਕਾਲੀ ਵਾਲਿਆਂ ਕੋਲੇ।
ਅੱਛਾ।
ਉਹ ਨਾਮੀ ਮੱਝ ਆ ਉਹਦੀ, ਉਹਦੀ ਆ ਇਹ।
ਹੂੰ ਹੂੰ ਹੂੰ। ਅੱਛਾ, ਉਹਨਾਂ ਦੇ ਆਪਦੀ ਘਰ ਦੀ ਹੈ?
ਹਾਂ, ਘਰ ਦੀ।
ਠੀਕ ਹੈ, ਉਹਨਾਂ ਤੋਂ ਖਰੀਦੀ ਸੀ ਆਪਾਂ?
ਹਾਂਜੀ, ਉਹਨਾਂ ਤੋਂ ਲਈ ਸੀ।
ਠੀਕ ਹੈ। ਦੋਸਤੋ ਕਾਲੀ ਵਾਲਾ ਰਾਜਾ ਬਾਈ ਤੁਹਾਨੂੰ ਪਤਾ ਹੀ ਹੈ, ਜਿਹਦੇ ਕੋਲ ਝੋਟਾ ਹੈ, ਪ੍ਰਿੰਸ ਝੋਟਾ ਚੈਂਪੀਅਨ, ਠੀਕ ਹੈ ਜੀ। ਉਸੇ ਘਰੋਂ ਬਾਈ ਹੁਣਾਂ ਨੇ ਖਰੀਦੀ ਹੋਈ ਹੈ ਤੇ ਉਹਨਾਂ ਦੀ ਘਰ ਦੀ ਮੱਝ ਦੀ ਕੱਟੀ ਹੈ ਇਹ, ਠੀਕ ਹੈ। ਤੇ 1.5 ਸਾਲ ਉਮਰ ਹੋ ਗਈ,
ਇਹ ਬਾਈ 17 ਮਹੀਨੇ।
17 ਮਹੀਨਿਆਂ ਲਗਭਗ ਦੋਸਤੋ 1.5 ਸਾਲ ਦੀ ਤਕਰੀਬਨ ਹੋ ਜਾਣੀ ਹੈ, ਠੀਕ ਹੈ।
ਅੱਠ
ਖੋਲੀਏ ਮਾੜੀ ਜੀ ਨੂੰ।
ਖੋਲ ਦਿੰਦੇ।
ਬਾਕੀ ਦੋਸਤੋ 2 ਕੁ ਮਹੀਨੇ ਸੇਵਾ ਹੋਰ ਹੋ ਗਈ ਤੇ ਦੋਸਤੋ ਗੱਭਣ ਵੀ ਹੋ ਜੂਗੀ ਇਹ, ਠੀਕ ਹੈ ਜੀ। ਉਮਰ ਛੋਟੀ ਹੈ ਤੇ ਬਾਕੀ ਸੰਭੀ ਚੰਗੀ ਹੈ, ਢਾਂਚਾ ਬਹੁਤ ਚੰਗਾ, ਠੀਕ ਹੈ ਜੀ। ਸਿੰਗ ਬਿਲਕੁਲ ਕੁੰਡੇ ਹੈ ਤੇ ਬਾਕੀ ਪੁੜੇ ਆ ਜਿਹੜੇ ਦੋਸਤੋ ਬਿਲਕੁਲ ਚੱਕਵੇਂ ਹੈ, ਠੀਕ ਹੈ ਜੀ। ਬਾਕੀ ਥੋੜੀ ਜਿਹੀ ਕ੍ਰੋਸ ਬਰੀਡ ਦੇ ਵਿੱਚ ਹੈ, ਨੀਲੀ ਨੂੰ ਟੱਚ ਕਰਦੀ ਹੈ। ਪੈਰ ਪੂਰ ਮਗਰਲੇ ਚਿੱਟੇ ਹੈ ਤੇ ਪੂਛ ਚਿੱਟੀ ਹੈ, ਮੱਥੇ ਤੇ ਬੱਲ ਹੈ, ਠੀਕ ਹੈ ਜੀ। ਥਣ ਦਿਖਾ ਦੇਣਾ, ਥਣ ਇਸ ਕੱਟੀ ਦੇ ਬਹੁਤ ਸੋਹਣੇ ਫੜੀ ਪਈ। ਥਣ ਤੁਹਾਨੂੰ ਪਸੰਦ ਆਉਣਗੇ ਦੋਸਤੋ, ਠੀਕ ਹੈ ਜੀ। ਬਹੁਤ ਸੋਹਣਾ ਝੋਲੀ ਵਾਲਾ ਥਣ ਹੈ, ਠੀਕ ਹੈ ਜੀ।
ਮੋਟਾ ਥਣ ਲੱਗੂ।
ਤੇ ਜਦੋਂ ਦੋਸਤੋ ਤਿਆਰ ਹੋਊ ਤਾਂ ਬਹੁਤ ਸੋਹਣਾ ਥਣ ਲੇਵਾ ਕੱਢੂਗੀ ਇਹ, ਠੀਕ ਹੈ। ਤੇ ਕੀ ਰੇਟ ਰੱਖਿਆ ਫਿਰ ਇਹਦਾ?
ਰੇਟ ਬਾਈ ਇਹਦਾ ਫੋਨ ਤੇ ਹੀ ਕਰਾਂਗੇ।
ਫੋਨ ਤੇ ਕਰਨਾ?
ਹਾਂਜੀ।
ਠੀਕ ਹੈ। ਦੋਸਤੋ ਰੇਟ ਬਾਈ ਫੋਨ ਤੇ ਦੱਸੂਗਾ, ਜਿਹਨੂੰ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ।
ਇਹਦੀ ਮਾਂ ਦੀ ਫੋਟੋ ਆਪਾਂ ਨਾ ਵੀਡੀਓ ਦੇ ਵਿੱਚ ਲਾ ਦਿਆਂਗੇ।
ਅੱਛਾ, ਹੈਗੀ ਹੈ ਮਾਂ ਦੀ ਫੋਟੋ?
ਹਾਂ, ਮਾਂ ਦੀ ਫੋਟੋ ਹੈ।
ਠੀਕ ਹੈ ਦੋਸਤੋ, ਜਿਹਨੂੰ ਪਸੰਦ ਆਊਗੀ ਬਾਈ ਤੋਂ ਮਾਂ ਦੀ ਇਹਦੀ ਦੀ ਫੋਟੋ ਤੁਸੀਂ ਪਵਾ ਸਕਦੇ ਹੋ, ਠੀਕ ਹੈ ਜੀ। ਤੇ ਬਾਕੀ ਇਹਨੂੰ ਪਸੰਦ ਆਵੇ ਬਾਈ ਨਾਲ ਫੋਨ ਤੇ ਗੱਲਬਾਤ ਕਰਕੇ ਖਰੀਦ ਸਕਦੇ ਹੋ, ਠੀਕ ਹੈ ਜੀ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਬਾਈ।